18ਵੀਂ ਲੋਕ ਸਭਾ ਦੇ ਲਈ 65% ਯਾਨੀ 352 ਸੀਟਾਂ ਦੇ ਲਈ ਮਤਦਾਨ 7 ਮਈ ਤੋਂ 1 ਜੂਨ ਦੇ ਵਿੱਚ ਹੋਵੇਗਾ। ਇਸ ਦਰਮਿਆਨ ਦੇਸ਼ ਦੇ ਜ਼ਿਆਦਾਤਰ ਤਾਪਮਾਨ 45 ਡਿਗਰੀ ਪਾਰ ਹੋ ਸਕਦਾ ਹੈ। 20 ਸਾਲ ਵਿੱਚ ਪਹਿਲੀ ਵਾਰ ਭਿਆਨਕ ਗਰਮੀ ਦੇ ਮੌਸਮ ਜੂਨ ਵਿੱਚ ਆਮ ਚੋਣਾਂ ਦੀ VOTING ਹੋਣ ਜਾ ਰਹੀ ਹੈ। ਸੰਭਵ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਿਰਵਾਚਨ ਖੇਤਰ ਵਾਰਾਣਸੀ ਵਿੱਚ ਵੋਟਰਾਂ ਨੂੰ ਸਾਲ ਦੇ ਸਭ ਤੋਂ ਗਰਮ ਦਿਨ ਵਿੱਚ VOTING ਦੇ ਲਈ ਬੂਥਾਂ ਵਿੱਚ ਲਾਈਨ ਲਗਾਉਣੀ ਪੈ ਸਕਦੀ ਹੈ। ਮੌਸਮ ਦਾ ਅਨੁਮਾਨ ਲਗਾਉਣ ਵਾਲੀ ਕਈ ਸੰਸਥਾਵਾਂ ਦਾ ਆਂਕਲਨ ਹੈ ਕਿ ਵਾਰਾਣਸੀ ਦਾ ਤਾਪਮਾਨ 1 ਜੂਨ ਨੂੰ 45 ਡਿਗਰੀ ਦੇ ਪਾਰ ਹੋ ਸਕਦਾ ਹੈ। ਇਸ ਦੇ ਨਾਲ ਹੀ ਬਿਹਾਰ ਵਿੱਚ VOTING ਦੇ ਦਿਨ ਕਈ ਜ਼ਿਲ੍ਹਿਆਂ ਵਿੱਚ ਲੋ ਦੇ ਥਪੇੜੇ ਵੀ ਪੈ ਸਕਦੇ ਹਨ। ਮੌਸਮ ਮਾਹਰਾਂ ਦੀ ਮੰਨੀਏ ਤਾਂ ਭਾਰਤੀ ਉਪ ਮਹਾਦੀਪ ਡਾਇਬੋਲ ਪੋਜ਼ਿਟਿਵ ਦਿਨ ਜ਼ਿਆਦਾ ਗਰਮ ਰਹਿਣਗੇ। ਦਿਨ ਗਰਮ ਹੋਣਗੇ ਤਾਂ ਇਹ ਤਾਪਮਾਨ 2 ਤੋਂ 5 ਡਿਗਰੀ ਜ਼ਿਆਦਾ ਹੋਵੇਗਾ। ਦੱਸ ਦਈਏ ਕਿ ਅਮਰੀਕਾ ਸਥਿਤ ਕਲਾਈਮੇਟ ਰਿਸਰਚ ਸੈਂਟਰ ਦੇ ਮੁਤਾਬਿਕ ਸਾਲ 2023 ਮਾਨਵ ਇਤਿਹਾਸ ਦਾ ਸਭ ਤੋਂ ਗਰਮ ਸਾਲ ਰਿਹਾ ਹੈ। ਸਾਲ 2024 ਵਿੱਚ ਇਹ ਰਿਕਾਰਡ ਟੁੱਟ ਸਕਦਾ ਹੈ। ਭਾਰਤੀ ਮੌਸਮ ਵਿਗਿਆਨ ਵਿਭਾਗ IMD ਵਿੱਚ ਪਰਿਆਵਰਨ ਮੋਨੀਟਰਿੰਗ ਐਂਡ ਰਿਸਰਚ ਸੈਂਟਰ EMRC ਪ੍ਰਮੁੱਖ DS ਪਾਈ ਦਾ ਕਹਿਣਾ ਹੈ ਕਿ ਇਸ ਵਾਰ ਅਲਨੀਨੋ ਦਾ ਅਸਰ ਫਰਵਰੀ ਦੇ ਬਾਅਦ ਕਮਜ਼ੋਰ ਦਿਖ ਰਿਹਾ ਹੈ। ਅਜਿਹੇ ਵਿੱਚ ਇਸ ਦਾ ਅਸਰ ਮਾਨਸੂਨ ਤੇ ਜ਼ਿਆਦਾ ਨਾ ਦਿਖੇ, ਲੇਕਿਨ ਤਾਪਮਾਨ ਦੇ ਵਿੱਚ ਭਰਪੂਰ ਦਿਖਾਈ ਦੇਵੇਗਾ। ਗਰਮੀਆਂ ਵਿੱਚ ਤਾਪਮਾਨ ਆਮ ਦੇ ਨਾਲੋਂ 2.3 ਡਿਗਰੀ ਤੱਕ ਜ਼ਿਆਦਾ ਰਹੇਗਾ। ਪਿਛਲੇ ਸਾਲ ਅਲਨੀਨੋ ਦੇ ਐਕਟਿਵ ਹੋਣ ਦੀ ਵਜ੍ਹਾ ਨਾਲ ਮਈ ਵਿੱਚ ਤਾਪਮਾਨ ਆਮ ਤੋਂ ਜ਼ਿਆਦਾ ਰਿਹਾ ਸੀ। ਇਸ ਸਾਲ ਇਸ ਦੀ ਐਕਟੀਵਿਟੀ ਪਿਛਲੇ ਸਾਲ ਦੇ ਮੁਕਾਬਲੇ ਜ਼ਿਆਦਾ ਰਹੇਗੀ। ਅਲਨੀਨੋ ਦਾ ਅਸਰ ਅਪ੍ਰੈਲ, ਮਈ ਅਤੇ ਜੂਨ ਤਿੰਨੋਂ ਮਹੀਨਿਆਂ ਵਿੱਚ ਦਿਖੇਗਾ। ਇਸ ਦੇ ਬਾਅਦ ਇਨਸੋ ਨਿਊਟਰਲ ਪ੍ਰਭਾਵ ਦੇਖਣ ਨੂੰ ਮਿਲੇਗਾ। ਇਸ ਦੇ ਚੱਲਦੇ ਓਡੀਸ਼ਾ, ਗੁਜਰਾਤ ਅਤੇ ਮਹਾਰਾਸ਼ਟਰ ਦੇ ਅੰਦਰੂਨੀ ਇਲਾਕਿਆਂ ਵਿੱਚ ਅਜੇ ਤਾਪਮਾਨ ਮਾਰਚ ਵਿੱਚ ਹੀ 40 ਡਿਗਰੀ ਚਲਾ ਗਿਆ ਹੈ। ਹੁਣ ਅਸੀਂ ਇਸ ਰਿਪੋਰਟ ਵਿੱਚ ਤੁਹਾਨੂੰ VOTING ਵਾਲੇ ਦਿਨ ਤੁਹਾਡੇ ਸ਼ਹਿਰ ਵਿੱਚ ਕਿੰਨਾ ਤਾਪਮਾਨ ਰਹੇਗਾ ਉਸ ਬਾਰੇ ਦੱਸਣ ਜਾ ਰਹੇ ਹਾਂ। ਸ਼ਹਿਰ ਭੋਪਾਲ ਦੇ ਵਿੱਚ 7 ਮਈ ਨੂੰ VOTING ਹੋਣੀ ਹੈ, ਉੱਥੇ ਤਾਪਮਾਨ 42 ਡਿਗਰੀ ਰਹੇਗਾ। ਇੰਦੌਰ ਵਿੱਚ VOTING 13 ਮਈ ਨੂੰ ਹੋਣੀ ਹੈ, ਉੱਥੇ 39 ਡਿਗਰੀ। ਰਾਏਪੁਰ ਵਿੱਚ 7 ਮਈ ਨੂੰ VOTING ਹੋਣੀ ਹੈ, ਉੱਥੇ 42 ਡਿਗਰੀ ਤਾਪਮਾਨ ਰਹੇਗਾ। ਉਦੈਪੁਰ ਰਾਜਸਥਾਨ ਦੀ ਗੱਲ ਕਰੀਏ ਤਾਂ 26 ਅਪ੍ਰੈਲ ਨੂੰ VOTING ਹੋਣੀ ਹੈ, ਉੱਥੇ 40 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਜਾਏਗਾ। ਨਾਸਿਕ ਵਿੱਚ 20 ਮਈ ਨੂੰ VOTING ਹੋਣੀ ਹੈ, ਉੱਥੇ 43 ਡਿਗਰੀ ਰਹੇਗਾ। ਮੁਜ਼ੱਫਰਪੁਰ ਵਿੱਚ 20 ਮਈ ਨੂੰ ਉੱਥੇ 41 ਡਿਗਰੀ ਅਤੇ ਸਭ ਤੋਂ ਜ਼ਿਆਦਾ ਗਰਮ ਦਿਨ ਪਟਨਾ ਵਿੱਚ ਰਹੇਗਾ 1 ਜੂਨ ਨੂੰ, ਉੱਥੇ ਬਿਹਾਰ ਵਿੱਚ 44 ਡਿਗਰੀ ਤਾਪਮਾਨ ਦਰਜ ਰਹੇਗਾ। ਦੂਜੇ ਪਾਸੇ ਦੇਸ਼ ਦੀ ਰਾਜਧਾਨੀ ਦਿੱਲੀ ਦੀ ਜੇਕਰ ਗੱਲ ਕਰੀਏ ਤਾਂ 25 ਮਈ ਨੂੰ ਉੱਥੇ VOTING ਹੋਣੀ ਹੈ, ਉੱਥੇ ਵੀ 44 ਡਿਗਰੀ ਤਾਪਮਾਨ ਮੌਸਮ ਮਾਹਰਾਂ ਨੇ ਪੇਸ਼ਨਗੋਈ ਕੀਤੀ ਹੈ। ਹਰਿਆਣਾ ਦੇ ਵਿੱਚ 25 ਮਈ ਨੂੰ VOTING ਹੋਣੀ ਹੈ, ਉੱਥੇ 42 ਡਿਗਰੀ ਤਾਪਮਾਨ ਦੱਸਿਆ ਗਿਆ। ਗੁਜਰਾਤ ਦੇ ਵਿੱਚ 7 ਮਈ ਨੂੰ VOTING ਹੋਣੀ ਹੈ, ਉੱਥੇ 39 ਡਿਗਰੀ ਦੱਸਿਆ ਗਿਆ। ਪੰਜਾਬ ਵਿੱਚ 1 ਜੂਨ ਨੂੰ 42 ਡਿਗਰੀ ਦੱਸਿਆ ਗਿਆ। ਆਂਧਰ ਪ੍ਰਦੇਸ਼ ਵਿੱਚ 13 ਮਈ ਨੂੰ VOTING ਹੋਣੀ, ਉੱਥੇ 40 ਡਿਗਰੀ ਅਤੇ ਤਮਿਲਨਾਡੂ ਵਿੱਚ 19 ਅਪ੍ਰੈਲ ਨੂੰ VOTING ਹੋਣੀ ਹੈ, ਉੱਥੇ ਵੀ 40 ਡਿਗਰੀ ਤਾਪਮਾਨ ਮੌਸਮ ਮਾਹਰਾਂ ਨੇ ਪੇਸ਼ਨਗੋਈ ਕੀਤੀ ਹੈ। ਅਤੇ ਸਭ ਤੋਂ ਹਾਈ ਪ੍ਰੋਫਾਈਲ ਸੀਟਾਂ ਦੀ ਜੇਕਰ ਗੱਲ ਕਰੀਏ ਤਾਂ ਅਮੇਠੀ ਦੇ ਵਿੱਚ 20 ਮਈ ਨੂੰ VOTING ਹੋਣੀ ਹੈ, ਉੱਥੇ 42 ਡਿਗਰੀ ਅਤੇ ਵਾਰਾਣਸੀ ਵਿੱਚ ਪ੍ਰਧਾਨ ਮੰਤਰੀ ਮੋਦੀ ਚੋਣਾਂ ਦੇ ਵਿੱਚ ਹਨ, ਉੱਥੇ 1 ਜੂਨ ਨੂੰ 45 ਤੋਂ 46 ਡਿਗਰੀ ਦਾ ਤਾਪਮਾਨ ਜਿਹੜਾ ਦੱਸਿਆ ਗਿਆ, ਕਿਉਂਕਿ ਹਾਈ ਪ੍ਰੋਫਾਈਲ ਸੀਟ ਅਤੇ ਸਭ ਤੋਂ ਜ਼ਿਆਦਾ ਗਰਮੀ ਵੀ ਵਾਰਾਣਸੀ ਵਿੱਚ 1 ਜੂਨ ਨੂੰ VOTING ਹੋਣੀ, ਉੱਥੇ 45 ਤੋਂ 46 ਡਿਗਰੀ ਦਾ ਮੌਸਮ ਮਾਹਰਾਂ ਵੱਲੋਂ ਪੇਸ਼ਨਗੋਈ ਕੀਤੀ ਗਈ ਹੈ। ਤਾਂ ਇਹ ਅਸੀਂ ਚੋਣਾਂ ਦੀ ਗਰਮੀ ਦੇ ਵਿੱਚ ਜੋ ਮੌਸਮ ਦੀ ਗਰਮੀ ਹੈ ਉਹ ਵੀ ਰਿਕਾਰਡ ਤੋੜ ਪਵੇਗੀ ਅਤੇ ਭਿਆਨਕ ਗਰਮੀ ਦੇ ਵਿੱਚ ਇਸ ਵਾਰ ਵੋਟਰਾਂ ਨੂੰ ਲਾਈਨ ਵਿੱਚ ਲੱਗ ਕੇ ਆਪਣੇ ਲੀਡਰ ਨੂੰ ਚੁਣਨਾ ਹੋਏਗਾ। ਅਤੇ ਮੌਸਮ ਮਾਹਰਾਂ ਨੇ ਇਸ ਰਿਪੋਰਟ ਵਿੱਚ ਦੱਸਿਆ ਕਿ 20 ਸਾਲ ਬਾਅਦ ਪਹਿਲੀ ਵਾਰੀ ਇੰਨੀ ਭਿਆਨਕ ਗਰਮੀ ਦੇ ਵਿੱਚ VOTING ਹੋ ਜਾ ਰਹੀ ਹੈ, ਜੋ ਕਿ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਏਗਾ ਅਤੇ ਲੀਡਰਾਂ ਨੂੰ ਵੀ ਜ਼ਿਆਦਾ ਪਸੀਨਾ ਬਹਾਣਾ ਪਵੇਗਾ।